ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ 'ਚ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਲੱਗਿਆ ਆਪਾਂ ਅੱਜ ਆਪਣੀ ਤੂੜੀ ਬਣਾਉਣ। ਜਿਵੇਂ ਪਤਾ ਹੀ ਹੈ ਤੁਹਾਨੂੰ ਬਈ ਕਣਕ ਤੇ ਤੂੜੀ ਦਾ ਸੀਜ਼ਨ ਚੱਲ ਰਿਹਾ ਸੀ ਆਪਣੇ ਏਰੀਏ 'ਚ, ਤਾਂ ਤਕਰੀਬਨ ਹੁਣ ਹੋ ਗਿਆ ਖਤਮ। ਹੁਣ ਆਪਾਂ ਆਪਾਂ ਵੀ ਆਪਦੀ ਬਣਾਉਂਦੇ ਆ ਤੇ ਜਿਹੜੇ ਬੰਦਿਆਂ ਕੋਲੇ ਰੀਪਰ ਨੇ, ਮਸ਼ੀਨ ਤੂੜੀ ਵਾਲੇ ਰੀਪਰ ਮਸ਼ੀਨਾਂ ਨੇ, ਉਹ ਆਪਦੀ ਬਣਾਉਂਦੇ ਨੇ। ਉਧਰ ਟਰਾਲੀ ਭਰੀ ਖੜੀ ਹੈ, ਕੁਛ ਪੰਜ ਛੇ ਕੁ ਟਰਾਲੀਆਂ ਕੱਲ੍ਹ ਬਣਾ ਲਈਆਂ ਸੀ, ਬਾਕੀ ਅੱਜ ਦੀ ਦਿਹਾੜੀ ਲੱਗ ਜੂ, ਕੁਛ ਪਹਿਲਾਂ ਬਣਾ ਲਈ ਤੀ। ਕਿਵੇਂ ਰਾਜੂ? ਤੇ ਟਾਈਮ ਤਕਰੀਬਨ ਵੱਜ ਗਏ ਜੀ ਸਾਢੇ ਸੱਤ ਸਵੇਰ ਦੇ। ਆਹ ਘਰ ਰਹਿੰਦਾ ਉੱਧਰ ਵੀ, ਮੇਰਾ ਖਿਆਲ ਉੱਧਰ ਵੀ ਪੈ ਜਾਣਗੀਆਂ ਟਰਾਲੀਆਂ ਹਜੇ। ਦੋ ਤਿੰਨ ਉੱਧਰ ਪੈ ਜਾਣਗੀਆਂ, ਦੋ ਚਾਰ ਕੁ ਦੇਣੀਆਂ ਨੇ ਪਿੰਡ 'ਚ ਤੇ ਬਾਕੀ ਇੱਧਰ ਪੈਣਗੀਆਂ। ਲਗਭਗ ਵੀਹ ਕੁ ਟਰਾਲੀਆਂ ਹੋਰ ਹੋਣਗੀਆਂ, ਸੱਤ ਕੱਲ੍ਹ ਪੰਜ ਛੇ ਕਰ ਲਿਆਂਦੀਆਂ ਨਾ। ਤੇ ਸੀਜ਼ਨ ਖਤਮ ਹੋ ਗਿਆ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਨਾਲ ਕੋਈ ਡਰਾਈਵਰ ਹੈ ਨਹੀਂ ਸੀ ਰੱਖਿਆ ਹੋਇਆ ਆਪਾਂ ਨੇ, ਤੇ ਰਾਜੂ, ਮੈਂ, ਸੋਨੀ ਤਿੰਨੇ ਜਾਣੇ ਸੀ ਚਲਾਉਂਦੇ। ਪਿੱਛੇ ਕੱਦੂ ਪੇਠਾ ਵੀ ਲਾਇਆ, ਕਣਕ ਵੀ ਵੇਚੀ ਆ, ਹੋਰ ਵੀ ਕੰਮ ਸੀਗੇ। ਤੇ ਰੀਪਰ ਜ਼ਿਆਦਾਤਰ ਆਪੇ ਚਲਾਉਣ ਕਰਕੇ ਟਰੈਕਟਰ ਆਪਾਂ ਨੇ ਟਰੈਕਟਰ ਆਪ ਵੀ ਚਲਾਇਆ, ਤਾਂ ਕਰਕੇ ਆਪਾਂ ਤੋਂ ਵੀਡੀਓ ਨਹੀਂ ਬਣੀਆਂ। ਤੇ ਮਾੜੀਆਂ ਮੋਟੀਆਂ ਕਲਿੱਪਾਂ ਬਣਾਈਆਂ ਹੋਈਆਂ ਨੇ, ਨਾਲ ਲਾ ਦਿਆਂਗੇ ਵੀਡੀਓ ਦੇ ਵਿੱਚ। ਤੇ ਵੀਡੀਓ ਬਣਾ ਕੇ ਪਾਉਣ ਦਾ ਟਾਈਮ ਨਹੀਂ ਸੀ ਲੱਗਦਾ, ਕਿਉਂਕਿ ਰਾਤ ਨੂੰ ਹਨੇਰਾ ਜ਼ਿਆਦਾ ਹੋ ਜਾਂਦਾ ਸੀ, ਗਿਆਰਾਂ ਵੱਜ ਜਾਂਦੇ ਸੀ ਰੋਜ਼ ਰਾਤ ਨੂੰ ਪੈਣ ਨੂੰ, ਗਿਆਰਾਂ ਬਾਰਾਂ। ਤੇ ਸਵੇਰੇ ਫੇਰ ਸਾਝਰੇ ਉੱਠ ਕੇ ਮਸ਼ੀਨ ਨੂੰ ਗਰੀਸ ਦੇਣਾ, ਡੀਜ਼ਲ ਪਾਉਣਾ ਤੇ ਬਾਕੀ ਕੰਮਕਾਰ ਔਖਣੇ ਚੱਲਦੇ ਰਹਿੰਦੇ ਸੀਗੇ। ਤੇ ਅੱਜ ਵੀਡੀਓ ਬਣਾਵਾਂਗੇ, ਅੱਜ ਲਾਸਟ ਦਿਨ ਆ। ਤੇ ਚੱਲ ਚੱਲੀਏ ਵੀ ਅੜੀ। ਆਹ ਲੈ ਧਰ ਪਾਣੀ ਵਾਲਾ ਕੈਂਪਰ, ਫੋਨ ਤੇ ਗੱਲ ਚੱਲਦੀ ਆ ਰਾਜੂ ਦੀ ਆਪਦੇ ਪਿੰਡ। ਤੇ ਪਾਣੀ ਵਾਲਾ ਕੈਂਪਰ ਧਰ ਲਿਆ ਬਰਫ਼ ਬਰਫ਼ ਪਾ ਕੇ। ਤੇ ਹੁਣ ਚੱਲੀਏ ਆਪਾਂ, ਪਾਈਏ ਟਰਾਲੀ, ਕਰੀਏ ਟਰੈਕਟਰ ਸਟਾਰਟ, ਲਈਏ ਰੱਬ ਦਾ ਨਾਮ। ਚਲੋ ਜੀ।
ਉਹ ਕਰ ਦਿੰਦਾ ਪਿੱਛੇ, ਉਹ ਪਿੱਛੇ ਕਰ ਦਿੰਦਾ।
ਟਰਾਲੀ ਬਾਹਰ ਕੱਢ ਦਿੱਤੀ।
ਪਾ ਤੇ ਚੱਲੇ ਮੋਟਰ ਤੇ ਨੂੰ ਤੇ ਮਿਲਦੇ ਆ ਮੋਟਰ ਤੇ ਜਾ ਕੇ। ਕਿਵੇਂ ਬੈਠਾ ਸੁਸਤ ਜਿਹਾ ਅੱਜ?
ਨਹੀਂ ਜੀ।
ਅੱਜ ਸੀਜ਼ਨ ਦਾ ਆਖਰੀ ਦਿਨ ਹੈਗਾ। ਹਾਂ ਜੀ, ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਪਹੁੰਚ ਗਏ। ਇੱਥੇ ਰਹਿ ਗਏ ਆਪਣੇ ਦੋ ਕਿੱਲਿਆਂ ਦਾ ਗੇੜਾ। ਉਧਰਲੇ ਪਾਸੇ ਆਪਾਂ ਕੱਲ ਕਰ ਲਿਆ ਸੀਗਾ, ਪਰਲੇ ਪਾਸੇ ਕਰ ਲਿਆ ਸੀ, ਆ ਰਹਿ ਗਿਆ ਤੇ ਸੂਏ ਵਾਲੀ ਮੋਟਰ ਤੇ ਵੀ ਰਹਿੰਦਾ ਤੇ ਖੂਹ ਵਾਲੀ ਮੋਟਰ ਤੇ ਵੀ ਰਹਿੰਦਾ। ਕਰੀਏ ਸ਼ੁਰੂ, ਪਾਤਾ ਕਰਾਓ ਸਾ। ਲਓ ਜੀ, ਕਰੀਏ ਸ਼ੁਰੂ, ਲਈਏ ਰੱਬ ਦਾ ਨਾਮ। ਟਾਈਮ ਵੱਜ ਗਏ ਜੀ ਅੱਠ ਵੱਜ ਕੇ ਤਿੰਨ ਮਿੰਟ ਹੋ ਗਏ। ਦਾਣੇ ਵਾਲੀ ਪੱਲੀ ਕੱਢ ਲਈ। ਚਲਾ ਪਾਣੀ ਲਾ ਲਾ। ਭਰਤੀ ਜੀ ਪਹਿਲੀ ਟਰਾਲੀ ਬਈ। ਟਾਈਮ ਤਕਰੀਬਨ ਹੋ ਗਿਆ ਜੀ ਸਾਢੇ ਅੱਠ, ਅੱਠ ਵੱਜ ਕੇ ਪੈਂਤੀ ਮਿੰਟ ਹੋ ਗਏ। ਤੇ ਸੋਨੀ ਆ ਗਿਆ ਲੈਣ ਸਵਰਾਜ ਨਾਲ। ਤੇ ਹੁਣ ਕਰਦੇ ਹਾਂ ਸ਼ੁਰੂ ਦੂਜੀ ਟਰਾਲੀ। ਤੇ ਬਸ ਆਹੀ ਸਿਲਸਿਲਾ ਸਾਰੀ ਦਿਹਾੜੀ ਚੱਲਦਾ ਰਹਿੰਦਾ ਸੀ ਤਕਰੀਬਨ ਪਿਛਲੇ ਪੰਦਰਾਂ ਕੁ ਦਿਨਾਂ ਤੋਂ, ਪੰਦਰਾਂ ਸਤਾਰਾਂ ਕੁ ਦਿਨ ਹੋ ਗਏ। ਤੇ ਆਪਾਂ ਨੇ ਚਲਾਈ ਤੀ ਵੀਹ ਤਰੀਕ ਨੂੰ ਮਸ਼ੀਨ, ਵੀਹ ਨੂੰ ਜਾਂ ਇੱਕੀ ਨੂੰ ਚਲਾਈ ਤੀ ਇੱਥੇ ਕੁ। ਤੇ ਤਕਰੀਬਨ ਪੰਦਰਾਂ ਸਤਾਰਾਂ ਦਿਨ ਹੋ ਗਏ ਆਹੀ ਸਿਲਸਿਲਾ ਚੱਲਦਾ ਰਹਿੰਦਾ। ਭਰ ਲਈ ਟਰਾਲੀ, ਕੱਢ ਲਈ ਟਰਾਲੀ, ਪਾ ਲਈ ਟਰਾਲੀ, ਭਰ ਲਈ ਟਰਾਲੀ। ਤੇ ਚਲੋ ਹੁਣ ਲਾਈਏ ਦੂਜੀ ਟਰਾਲੀ।
ਭਾਈਏ ਜੀ ਦੂਜੀ ਟਰਾਲੀ ਹੁਣ ਹਾਕਾ ਮਾਰਦਾ, ਛੇਤੀ ਕਰੋ ਛੇਤੀ ਕਰੋ। ਆ ਕਮਾਲ ਹੋ ਗਈ, ਲਾਣੇਦਾਰ ਕਹਿੰਦਾ ਮੈਂ ਚਲਾਉਣਾ ਤੂੜੀ ਵਾਲੀ ਮਸ਼ੀਨ। ਰੋਟੀ ਲੈ ਕੇ ਆਇਆ ਸੀ ਬਾਪੂ, ਕਹਿੰਦਾ ਮੈਂ ਦੇ ਦੇਣਾ ਚਾਰ ਗੇੜੇ, ਕਾਹਨੂੰ ਖੜਾਉਣੀ ਆ ਕਹਿੰਦਾ ਮਸ਼ੀਨ, ਕਹਿੰਦਾ ਮੈਂ ਭਰ ਦੇਣਾ ਟਰਾਲੀ। ਬਹੁਤ ਟਰੈਕਟਰ ਚਲਾਇਆ ਲਾਣੇਦਾਰ ਨੇ ਫੋਰਡ। ਪਹਿਲਾਂ ਫੋਰਡ ਤੇ ਫਾਰਮ ਟਰੈਕ ਸੱਠ ਹੁੰਦੇ ਸੀ, ਉਹ ਬਹੁਤ ਚਲਾਏ ਨੇ। ਤਕਰੀਬਨ ਅਠਾਰਾਂ ਸਾਲ ਲਗਾਤਾਰ ਫੋਰਡ ਟਰੈਕਟਰ ਚਲਾਇਆ ਲਾਣੇਦਾਰ ਨੇ। ਤੇ ਆਹ ਵੀ ਲਾਣੇਦਾਰ ਨੇ ਜੌਂਡੀਅਰ ਲਿਆ ਸੀ। ਕਹਿੰਦੇ ਹੁੰਦੇ ਨੇ ਹਥਿਆਰ ਚਲਾਉਣੇ ਛੱਡੇ ਨੇ, ਚਲਾਉਣੇ ਭੁੱਲੇ ਨਹੀਂ। ਲਾਣੇਦਾਰ ਦੀ ਖੁਆਇਸ਼ ਸੀ ਜੌਂਡੀਅਰ ਜੌਂਡੀਅਰ ਟਰੈਕਟਰ ਲੈਣਾ, ਲਾਣੇਦਾਰ ਦੀ ਚੁਆਇਸ ਸੀ। ਤੇ ਲੋਕਾਂ ਦੇ ਜਵਾਕ ਮੰਗਦੇ ਆ ਨਵੇਂ ਟਰੈਕਟਰ, ਸਾਡੇ ਬਾਪੂ ਨੇ ਲੈ ਕੇ ਦਿੱਤਾ ਸੀ ਨਵਾਂ ਟਰੈਕਟਰ ਜੌਂਡੀਅਰ। ਤੇ ਹੁਣ ਬਾਪੂ ਭਰੂਗਾ ਟਰਾਲੀ ਆਹ। ਕਹਿੰਦਾ ਮੇਰਾ ਵੀ ਜੀ ਕਰਦਾ ਟਰੈਕਟਰ ਚਲਾਉਣ ਨੂੰ। ਮੈਂ ਤਾਂ ਕਿਹਾ ਜੀ ਖੜਾ ਕੇ ਖਾ ਲੈਣਾ, ਕਹਿੰਦਾ ਕੋਈ ਗੱਲ ਨਹੀਂ ਮੈਂ ਭਰਦਾ ਟਰਾਲੀ, ਇੰਨੇ ਕੰਮ ਨੇੜੇ ਲੱਗ ਜਾਊਗਾ। ਲਗਭਗ ਆਪਣੀਆਂ ਵੀਹ ਕੁ ਟਰਾਲੀਆਂ ਨੇ ਅੱਜ, ਆਈਡੀਏ ਨਾਲ ਪਤਾ ਲੱਗ ਜੂ ਆਥਣ ਤੱਕ ਕਿੰਨੀਆਂ ਕੁ ਹੁੰਦੀਆਂ ਨੇ। ਤੇ ਅਲੱਗ-ਅਲੱਗ ਤਿੰਨ ਮੋਟਰਾਂ ਤੇ ਨੇ, ਤਾਂ ਕਰਕੇ ਵੀ ਹਨੇਰਾ ਨਾ ਬਾਹਲਾ ਹੋਵੇ। ਲਾਣੇਦਾਰ ਕਹਿੰਦਾ ਖੜਾਉਣੀ ਨਹੀਂ ਹੈਗੀ ਮਸ਼ੀਨ, ਚੱਲਣ ਦੇ। ਤੇ ਹੁਣ ਖਾਈਏ ਆਪਾਂ ਪ੍ਰਸ਼ਾਦੇ। ਰਾਜੂ ਓਏ ਰੋਟੀ ਖਾ ਲਾ ਜਾ। ਰਾਜੂ ਨੂੰ ਵੀ ਚਾਅ ਚੜਿਆ ਪਿਆ, ਕਹਿੰਦਾ ਲਾਣੇਦਾਰ ਚਲਾਉਂਦਾ ਮਸ਼ੀਨ। ਚਲੋ ਖਾਈਏ ਪ੍ਰਸ਼ਾਦੇ। ਲਓ ਜੀ ਛਕੀਏ ਪ੍ਰਸ਼ਾਦੇ। ਤੇ ਰਾਜੂ ਵੀ ਨਹੀਂ ਖਾਂਦਾ ਹੈਗਾ, ਰਾਜੂ ਵੀ ਫਰੀ ਜਾਂਦਾ ਆਲੇ ਦੁਆਲੇ। ਮੈਂ ਕਿਹਾ ਨਾਲੇ ਰੋਟੀ ਖਾ ਲਾ ਬਹਿ ਕੇ ਜਾ ਕੇ। ਰੋਟੀ ਆਈ ਨੂੰ ਹੋ ਗਏ ਦਸ ਮਿੰਟ। ਤੇ ਹੁਣ ਪ੍ਰਸ਼ਾਦੇ ਛਕ ਕੇ ਫਿਰ ਚਲਾਵਾਂਗੇ ਮਸ਼ੀਨ। ਤੇ ਮੋਟਰ ਤੇ ਵੀ ਰੋਟੀ ਖਾਣ ਦਾ ਨਜ਼ਾਰਾ ਹੀ ਹੈ, ਸਾਰਿਆਂ ਨੂੰ ਪਤਾ ਹੈ। ਚੱਲ ਬਾਈ ਮੈਂ ਤਾਂ ਖਾ ਲਈ ਰੋਟੀ, ਬੰਨਤਾ ਟਿਫਨ। ਤੇ ਰਾਜੂ ਹਜੇ ਖਾ ਰਿਹਾ।
राजू नहीं है, राजू भाई जट।
ਰਾਜੂ ਜੱਟ, ਰਾਜੂ ਕਹਿੰਦਾ ਮੈਨੂੰ ਜੱਟ ਕਿਹਾ ਕਰ, ਮੇਰੇ ਕੋਲ ਰਾਜਾ ਕਹਾ ਲੈ, ਮੈਂ ਤਾਂ ਕੁਛ ਕਹਾ ਲੈ, ਮੈਂ ਤਾਂ ਉਹੀ ਕਹਿ ਦੂੰ, ਮੇਰੇ ਕਹਿਣ ਨਾਲ ਕਿਹੜਾ ਬਣਨਾ।
तो सही कह दोगे फिर सारे बंदे के
ਅੱਛਾ ਚੱਲ ਠੀਕ ਆ, ਮੈਂ ਛੱਡਦਾ ਲਾਣੇਦਾਰ ਨੂੰ। ਘਬਰਾ ਲਈਏ ਟਰਾਲੀ ਲਾਣੇਦਾਰ ਤੋਂ, ਹੈਂ ਚੱਲੀ ਜਾਣ ਦੀ।
चली जा।
ਚੱਲ ਦੇਖਦੇ ਹਾਂ। ਉਨੱਤੀ ਸਤਾਹਠ ਦਾ ਲਾਂਘਾ ਪਰਲੇ ਪਾਸੇ ਬੜ ਵਰਦਾ ਸੀ ਇਹ ਤੇ।
फिर आप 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 हमें क्या कहेंगे, और छੱਡੋ वो सीजन अगले साल अपनी कटनी कर लो।
ਇਹਦਾ ਕੰਮ ਔਖਾ ਹੈ।
हाँ,
ਟਰੈਕਟਰ ਦਾ ਬਹੁਤ ਚਲਾਇਆ ਲਾਣੇਦਾਰ ਨੇ, ਪਰ ਐਂ ਵੀ ਤੂੜੀ ਵਾਲੀ ਨਹੀਂ ਚਲਾਈ। ਤੂੜੀ ਵਾਲੀ ਦੇ ਵਿੱਚ ਥੋੜਾ ਗਰਦ ਗੁਰਦ ਜ਼ਿਆਦਾ ਪੈਂਦੀ ਆ, ਬੇਰਹਿਮੀ ਵੀ ਜ਼ਿਆਦਾ ਆ।
ਜਬ ਸੇ ਨਹੀਂ ਜਬ
ਹੈਗੀਆਂ ਸੀ ਤੂੜੀ ਵਾਲੀਆਂ ਮਸ਼ੀਨਾਂ ਉਦੋਂ ਵੀ, ਸਰੀਏ ਵਾਲੀਆਂ ਸੀ ਜ਼ਿਆਦਾ। ਤੇ ਰੋਟੀ ਢੱਕ ਲਓ, ਗਰਦ ਆ ਗਈ ਬਹੁਤ ਜ਼ਿਆਦਾ, ਹਵਾ ਉੱਪਰ ਨੂੰ ਪੈਂਦੀ ਆ। ਚਲੋ ਪੁੱਛੀਏ ਲਾਣੇਦਾਰ ਨੂੰ ਵੀ ਭਰੂ ਟਰਾਲੀ ਕਿ ਮੈਂ ਭਰਾਂ? ਪੁੱਛਾਂ ਲਾਣੇਦਾਰ ਨੂੰ? ਹੈਂ, ਭਰੀ ਜਾਣ, ਭਰ ਲੈਣ ਦੇ ਇੱਕ ਟਰਾਲੀ। ਚੱਲ
ਰੋਟੀ ਟਰਾਲੀ ਭਰ
ਪੁੱਛਦਾ ਮੈਂ ਜਾ ਕੇ ਵੀ ਭਰਾਂ ਮੈਂ ਕਿਤੇ ਤੁਸੀਂ ਭਰੋਗੇ। ਕੀ ਕਹਿਣਾ ਰਾਜੂ?
ਸਰਦਾਰ ਨੇ ਰੋਟੀ ਖਵਾ ਲਈ, ਹੁਣ ਤੁਸੀਂ ਕਹਿੰਦੇ ਹੋ ਟਰਾਲੀ ਭਰਾ ਲਾ, ਟਰਾਲੀ ਭਰਾ ਲਾ। ਛੱਡ ਦੋ, ਹੁਣ ਗਰਦਾ ਪੈਂਦੀ ਹੈ।
ਕੋਈ ਨੀ, ਨਹਾ ਲੈਣਾ ਸਰਦਾਰ ਨੇ, ਬਥੇਰੀ ਗਰਦ ਖਾਧੀ ਹੈ ਪਹਿਲਾਂ। ਭਰ ਲੈਣ ਦੇ, ਚਾਅ ਆ ਲਾਣੇਦਾਰ ਨੂੰ ਵੀ ਟਰਾਲੀ ਭਰਨ ਦਾ। ਇੱਕੇ ਭਰੂ, ਹੋਰ ਨਹੀਂ ਭਰਦਾ, ਆਈ ਭਰੂ ਬਸ, ਕਹੂਗਾ ਬਸ ਇਹਦਾ ਬਹੁਤ ਔਖਾ ਕੰਮ ਵਾਲਾ।
ਪਿੱਛੇ ਦੇਖਣਾ ਬਹੁਤ
ਗਰਦਨ ਤੋਂ ਲੱਗ ਜਾਂਦੀ ਆ। ਚੱਲ ਦੇਖੀਏ ਕੋਲੇ ਜਾ ਕੇ। ਰੋਟੀ ਖਾ ਕੇ ਆ ਜੀਆਂ, ਭਾਂਡੇ ਜੇ ਝੋਲੇ 'ਚ ਪਾ ਦੀ। ਅੱਛਾ
ਰੋਟੀ ਖਾਣ ਤੋਂ ਦੋ।
ਆ ਢੱਕ ਲੈ ਪੁੱਤ, ਗਰਦ ਆਉਂਦੀ ਆ। ਚੱਲ ਮੈਂ ਦੇਖਦਾ ਲਾਣੇਦਾਰ ਨੂੰ। ਵੱਢੀ ਨੂੰ ਬਹੁਤ ਚਿਰ ਹੋ ਗਿਆ, ਲਾਣੇਦਾਰ ਕਹਿੰਦਾ ਲਾਂਗਾ ਘਟ ਗਿਆ, ਵੱਢੀ ਨੂੰ ਬਹੁਤ ਚਿਰ ਹੋ ਗਿਆ। ਇਹ ਤਕਰੀਬਨ ਆਪਣੀ ਸਤਾਰਾਂ ਅਪ੍ਰੈਲ ਦੀ ਕਣਕ ਵੱਢੀ ਹੋਈ ਆ। ਉਹ ਥੋੜੀ ਜਿਹੀ ਲੇਟ ਵੱਢੀ ਤੇ ਉਨੱਤੀ ਸਤਾਹਠ, ਇਹ ਬੜਬਰਾ ਆਏ।
ਉਹ ਦਿਮਾਗ ਚਾਹੀਦਾ ਬੰਦੇ ਦਾ।
ਇਹ ਚਲਾਉਣਾ ਤਾਂ ਕੋਈ ਔਖਾ ਨਹੀਂਗਾ। ਇਹ ਬਹੁਤ ਦਿਖਦੇ ਨਹੀਂ ਹੈਗੇ। ਲਓ ਜੀ ਬਾਈ, ਮੁੱਕ ਗਿਆ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਕੰਮ। ਟਰਾਲੀਆਂ ਉਰੋਂ ਤਕਰੀਬਨ ਆਪਣੀਆਂ ਦਸ ਹੋ ਗਈਆਂ, ਦਸਵੀਂ ਆਹ ਇਹ ਭਰੀ ਨਹੀਂ ਹੈਗੀ। ਤੇ ਪੰਜ ਰਾਤ ਕਰਤੀਆਂ ਸੀ, ਪੰਜਵੀਂ ਆਹ ਹੈ, ਉਹ ਆਉਂਦਾ ਸਮਾਨ ਚੱਕੀ ਸਾਰਾ। ਹੁਣ ਜਾਣਾ ਆਪਾਂ ਸੂਏ ਵਾਲੀ ਮੋਟਰ ਤੇ, ਚੱਲੀਏ।
ਕਹਿੰਦਾ ਚੱਲ ਜਾਓ।
ਚੱਲ ਧਾਰ ਸਮਾਨ ਚੱਲੀਏ।
ਆ ਗਿਣਾ ਦੇ ਵੀ।
ਲਓ ਜੀ ਬਾਈ, ਆ ਗਏ ਆਪਾਂ ਸੂਏ ਵਾਲੀ ਮੋਟਰ ਤੇ। ਮੋਟਰ ਆਪਣੀ ਉਹ ਸੀ ਇਧਰਲੇ ਪਾਸੇ ਕਰਿਆ ਹੋਇਆ ਸੀਗੀਆਂ, ਪੰਜ ਛੇ ਪੰਜ ਕੁ ਟਰਾਲੀਆਂ ਕਰੀਆਂ ਹੋਈਆਂ ਨੇ ਪਰਲੇ ਪਾਸੇ ਵਾਲੇ ਪਟੇ ਦੇ ਵਿੱਚ। ਆਹ ਪਟਾ ਤਕਰੀਬਨ ਸਾਰਾ ਹੀ ਰਹਿੰਦਾ, ਦੋ ਗੇੜ ਦਿੱਤੇ ਇੱਧਰਲੇ ਪਾਸੇ ਵੀ ਵਾਹ ਦਿਆਂਗੇ ਜੇ ਕੋਈ ਅੱਗੋਂ ਕੋਲਾ ਚੱਕਰ ਹੋਇਆ। ਤੇ ਇੱਧਰ ਰਾਜੂ ਫਿਰਦਾ ਗੇੜਾ ਲਵਾਉਂਦਾ। ਤੇ ਹੁਣ ਆਪਾਂ ਭਰ ਲਈਏ ਟਰਾਲੀ। ਚਲੋ ਠੀਕ ਹੈ ਜੀ। ਇਹ ਨਾੜ ਆਪਣਾ ਤਿੰਨ ਸੌ ਤਿੰਨ ਦਾ ਜੀ, ਉਹਨੇ ਕਣਕ ਆਪਣੀ ਤਿੰਨ ਸੌ ਤਿੰਨ ਸੀਗੀ, ਪਿੱਛੇ ਆਪਾਂ ਉਨੱਤੀ ਸਤਾਹਠ ਕਰਕੇ ਆਏ।
ਲਓ ਵੀ ਸੱਜਣੋ, ਚੱਲਦਾ ਕੰਮ ਤੂੜੀ ਵਾਲੇ ਰੀਪਰ ਦਾ। ਦੁਪਹਿਰਾ ਹੋ ਗਿਆ ਪੂਰਾ, ਟਿਕ ਗਿਆ ਹਵਾ, ਪਤਾ ਨਹੀਂ ਕਦੇ ਕਿੱਧਰੋਂ ਆਈ ਦੀ, ਕਦੇ ਕਿੱਧਰੋਂ। ਤੇ ਆਹ ਘੇਰਾ ਆਪਾਂ ਇੱਧਰੋਂ ਕਰ ਲਏ, ਇੱਥੇ ਤੱਕ ਆ ਗਏ। ਟਰਾਲੀ ਭਰ ਕੇ ਆਪਾਂ ਕੱਢਤੀ ਤੇ ਉਹ ਆਉਂਦਾ ਸੋਨੀ ਵੀ, ਉਹ ਕੋਠੇ ਦੇ ਉੱਲੇ ਥੋੜ੍ਹਾ ਜਿਹਾ ਦਿਖਾਉਣਾ ਮੈਂ। ਦੋ ਕੁ ਮਿੰਟ ਹੋਏ ਨੇ ਹੁਣੀ ਕੱਢੀ ਆ ਜੀ। ਕਿਵੇਂ ਟਰਾਲੀ ਆ ਜੀ ਇਹ?
ਸੱਤਵੀਂ ਹੈ ਜੀ।
ਸੱਤਵੀਂ, ਸੱਤ ਭਰਤੀਆਂ ਜੀ। ਟਾਈਮ ਤਕਰੀਬਨ ਦੁਪਹਿਰ ਦਾ ਹੀ ਇੱਕ ਵੱਜ ਗਿਆ। ਟਰਾਲੀ ਥੋੜ੍ਹੀ ਜਿਹੀ ਹੌਲੀ ਆਉਂਦੀ ਹੈ, ਰਸਤਾ ਵੀ ਥੋੜ੍ਹਾ ਜਿਹਾ ਖਰਾਬ ਹੈ। ਇੱਕ ਪਾਸੇ ਦਰਖਤ ਲੱਗੇ ਨੇ, ਇੱਕ ਪਾਸੇ ਨੀਵੀਂ ਹੈ ਜ਼ਮੀਨ ਪਹੀ ਦੇ ਸੂਏ ਦੇ ਨਾਲ ਨਾਲ। ਉਹ ਆਉਂਦਾ ਸੋਨੀ, ਥੋੜ੍ਹਾ ਜਿਹਾ ਐਤਕੀ ਟਾਈਮ ਲਾਇਆ, ਅੱਗੇ ਤਾਂ ਆ ਜਾਂਦਾ ਜਦ ਨੂੰ ਟਰਾਲੀ ਭਰਦੇ ਜਦ ਤੱਕ ਆ ਜਾਂਦਾ। ਮੇਰਾ ਖਿਆਲ ਹੈ ਰੋਟੀ ਰੂਟੀ ਨਾ ਚੱਕ ਲਿਆ ਹੋਵੇ, ਹੈ ਨਾ। ਸਾਰੀ ਦਿਹਾੜੀ ਫੋਨ ਹੀ ਦੇਖੀ ਜਾਂਦਾ ਆ। ਪੱਲੀ 'ਚ ਡੰਡਾ ਗੱਡਿਆ ਸੀਗਾ ਤਾਂ ਬੈਠਣ ਨੂੰ ਛਾਂ ਹੋਈ ਸੀ।
ਯਾਰ ਉਹ ਡਿੱਗੀ ਜਾਂਦਾ ਡਿੱਗੀ ਜਾਂਦਾ।
ਛਾਂ ਨਹੀਂ ਹੈਗੀ ਇੱਥੇ, ਮੋਟਰ ਦੀ ਛਾਂ ਆ, ਮੋਟਰ ਦੇ ਦਰਖਤ ਹੈਗੇ ਆਪਣੇ, ਉੱਥੇ ਤਾਂ ਹੈਗੀ ਛਾਂ। ਹੁਣ ਇੱਕ ਧੁੱਪ ਅੱਜ ਵੱਧ ਆ, ਹਵਾ ਨਹੀਂ ਚੱਲਦੀ ਹੈਗੀ
ਅੱਜ ਵੱਧ
ਹੈ।
ਅੱਜ ਧੁੱਪ ਵੱਧ ਹੈ।
ਅੱਜ ਧੁੱਪ ਵੱਧ ਆ। ਲਾਂਗੇ ਦਾ ਹੁਣ ਖੜਕਿਆ ਪਿਆ
ਹੂੰ।
ਜਾਂਦਾ ਟਰੈਕਟਰ ਭੱਜਿਆ। ਹੁਣ ਤਾਂ ਖਰਚਾ ਘੱਟ ਆ ਟਰੈਕਟਰ ਦਾ।
ਹੁਣ ਤਾਂ ਢਾਈ ਲੀਟਰ ਉਠਾਉਂਦਾ ਹੈ ਜੀ।
ਢਾਈ ਲੀਟਰ ਖਾਂਦਾ ਮਿਣਿਆ ਦੀ ਤੜਕੇ ਹੈ।
ਹਾਂ ਹਾਂ।
ਅੱਛਾ, ਤੈਂ ਸੋਨੀ ਨੇ ਕਿ ਤੈਂ ਇਕੱਲੇ ਨੇ ਮਿਣਿਆ ਦੀ?
ਹੂੰ। ਮੈਂ ਇਕੱਲੇ ਮਿਲ ਲੂੰ ਜੀ।
ਤੇਰੇ ਦਾ ਮਿਣਨ ਦਾ ਕੀ ਆ,
ਨਹੀਂ ਐ ਥੋੜੀ।
ਤੂੰ ਇਕੱਲਾ ਤਾਂ ਯਾਰ ਕਾ ਕਿਉਂ ਲਈ ਜਾਂਦੇ, ਇਹਦਾ ਕੀ ਫਾਇਦਾ ਉੱਪਰ ਅੱਖਾਂ ਦੇ
ਉਹ ਫਿਰ ਐ ਫਿਰ ਬੰਦੇ ਨੂੰ ਕੋਈ ਕੋਈ ਬੰਦਾ ਆ ਜਾਂਦਾ ਹੈ, ਕੋਈ ਬੰਦਾ ਆ ਜਾਂਦਾ ਹੈ ਤੂੜੀ ਬਣਾਉਣ ਵਾਲਾ, ਫਿਰ ਆਹੀ ਕਹਿੰਦਾ ਆਹੀ ਫੋਰਮੈਨ ਹੋ।
ਹੈ। ਹਾਂ ਹਾਂ ਫੇਰ ਮਾਲਕ ਨਹੀਂ ਕਹਿੰਦਾ ਵੀ ਆਹੀ ਮਾਲਕ ਲੱਗਦਾ।
ਹਾਂ ਜੀ, ਮਾਲਿਕ ਉਹ ਮਾਲਿਕ ਵੀ ਕਹਿ ਦਿੰਦਾ ਜੇ ਜਿਹੜਾ ਬੰਦਾ ਡਰ ਜਾਂਦਾ ਹੁੰਦਾ, ਕਹਿ ਦਿੰਦਾ ਮੇਰੀ ਪੰਜ ਟਰਾਲੀ ਐਵੇਂ ਕਰ ਦੋ, ਉਹ ਕਹਿੰਦਾ ਮੇਰੀ ਦਸ ਟਰਾਲੀ।
ਅੱਛਾ ਠੀਕ ਹੈ ਠੀਕ ਹੈ। ਉਹ ਆ ਗਿਆ ਟਰੈਕਟਰ ਟਰਾਲੀ। ਚਲੋ ਪਾਈਏ ਟਰਾਲੀ ਦੁਬਾਰੇ ਕੱਢ ਕੇ ਫੇਰ।
ਰੋਟੀ ਨੂੰ ਪੈ ਗਿਆ, ਮਸ਼ੀਨ ਵਿਚਾਲੀ ਖੜਾਤੀ। ਲਾਣੇਦਾਰ ਕਹਿੰਦਾ,
ਰੋਟੀ ਖਾ ਲਓ।
ਲਾਣੇਦਾਰ ਰੋਟੀ ਫੜਾ ਕੇ ਚਲਿਆ ਗਿਆ ਤੇ ਉਹ ਕਹਿੰਦਾ ਖੜਾ ਕੇ ਮਸ਼ੀਨ ਆਰਾਮ ਨਾਲ ਰੋਟੀ ਖਾ ਲਓ, ਬਈਆਂ ਤੋਂ ਤੂੜੀ ਅੰਦਰ ਨਹੀਂ ਪੈਂਦੀ ਤੇ ਨਾਲ ਭਈਏ ਰੋਟੀ ਖਾ ਲੈਣਗੇ, ਉਹਨਾਂ ਨੇ ਵੀ ਰੋਟੀ ਖਾਣੀ ਹੈ। ਕਹਿੰਦਾ ਨਾਲੇ ਅਸੀਂ ਢੋਣ ਵਾਲੇ ਖਾ ਲਾਂਗੇ। ਸੋਨੀ ਕਹਿੰਦਾ ਵੀ ਆਰਾਮ ਨਾਲ ਖੜਾ ਕੇ ਰੋਟੀ ਖਾ ਲਓ। ਹੁਣ ਅਸੀਂ ਰੋਟੀ ਖਾਣ ਲੱਗੇ ਹਾਂ, ਦਸ ਮਿੰਟ ਆਰਾਮ ਵੀ ਕਰਾਂਗੇ, ਫੇਰ ਚਲਾਵਾਂਗੇ।
ਆਰਾਮ ਨਾਲ।
ਮੈਨੂੰ ਲੱਗਦਾ ਵੀ ਅੱਜ ਕੰਮ ਮੁੱਕਦਾ ਨਹੀਂ ਹੈ, ਕੱਲ੍ਹ ਨੂੰ ਕੱਲ੍ਹ ਨੂੰ ਮੁੱਕੂਗਾ।
ਇੰਨਾ ਕੁ ਵੀ ਆਰਾਮ ਨਾ ਕਰੋ,
ਮੈਨੂੰ ਲੱਗਦਾ ਅੱਜ ਕੰਮ ਮੁੱਕਦਾ ਨਹੀਂ ਹੈਗਾ।
ਇੰਨਾ ਕੁ ਵੀ ਆਰਾਮ ਨਾ ਕਰੋ।
ਚਲੋ ਖਾ ਲਈਏ ਪ੍ਰਸ਼ਾਦੇ। ਲਿਆ ਵੀ ਕੱਢ ਮੁੰਡਿਆ, ਚੱਲ ਪਿਆ। ਲਓ ਜੀ ਬਾਈ, ਵੱਜ ਗਏ ਤਿੰਨ, ਘੰਟੇ ਬਾਅਦ ਉੱਠਿਆ। ਰਾਜੂ ਸੌਂ ਗਿਆ ਸੀ, ਮੈਂ ਚੱਲ ਪਿਆ ਰਹਿਣ ਦੇ, ਆਰਾਮ ਕਰਦੇ ਆ, ਰਾਹ ਚੱਲਦਾ। ਉਰੇ ਭਾਂਡਾ ਟਿੰਡਾ ਹੋਰ ਬਹੁਤ ਪਿਆ ਸੀ, ਤਾਂ ਕਰਕੇ ਮੈਂ ਵੀ ਬੈਠ ਗਿਆ ਤੇ ਹਵਾ ਚੱਲਦੀ ਨਹੀਂ ਸੀ। ਹੁਣ ਦੁਬਾਰਾ ਹਵਾ ਚੱਲੀ ਹੈ ਤੇ ਆਪਾਂ ਟਰਾਲੀ ਭਰਨੀ ਕਰਦੇ ਆ ਸ਼ੁਰੂ। ਤੇ ਰਾਜੂ ਆ ਭਾਂਡੇ ਸਾਂਭ ਕੇ ਟੰਗੇ ਹੀ ਪੁੱਤ ਇੱਥੇ ਅੰਦਰ ਕੋਠੇ 'ਚ, ਠੀਕ ਆ? ਤੇ ਮੈਂ ਚੱਲਦਾ ਮਸ਼ੀਨ ਲੈ ਕੇ। ਤਿੰਨ ਵੱਜ ਗਏ ਜੀ। ਨਾਲੇ ਸੋਨੀ ਨੂੰ ਫੋਨ ਕਰਦੀ ਕਿ ਲਿਆ ਟਰਾਲੀ। ਸੋਨੀ ਨੂੰ ਘਰੀ ਰੋਕਤਾ ਸੀ ਵੀ ਰੋਟੀ ਖਾ ਕੇ ਦਸ ਮਿੰਟ ਆਰਾਮ ਕਰ ਲਾ। ਤੇ ਕਿਹੜਾ ਹੁਣ ਸੀਜ਼ਨ ਲਾਉਣਾ, ਬਸ ਆਹੀ ਆਪਦੀਆਂ ਆਪਦੀਆਂ ਨੇ, ਅੱਜ ਨਹੀਂ ਕੱਲ੍ਹ ਨੂੰ ਹੋ ਜਾਣਗੀਆਂ। ਵੈਸੇ ਕੱਲ੍ਹ ਨੂੰ ਤਾਂ ਰਹੂਗਾ ਹੀ ਕੰਮ, ਅੱਜ ਮੁੱਕਦਾ ਨਹੀਂ। ਤੇ ਇਹ ਬਾਹਲਾ ਕਰਦੇ ਇੱਕ ਅੱਧੀ ਟਰਾਲੀ ਹੋਰ ਬਣਾ ਲੈਂਦੇ, ਤਾਂ ਜਿਹੜੀਆਂ ਰਹਿਣਗੀਆਂ ਚਾਰ ਉਹਨਾਂ ਨਾਲ ਹੀ ਕੱਲ੍ਹ ਨੂੰ ਬਣਾ ਦਾਂਗੇ। ਤੇ ਚਲੋ ਕਰੀਏ ਜੀ ਸ਼ੁਰੂ ਦੁਬਾਰੇ। ਲਓ ਜੀ ਬਾਈ ਜੀ,
ਹੋ ਗਈ ਜੀ ਖਤਮ।
ਜੋੜ ਤੇ ਹੱਥ ਕਰਤਾ। ਧੰਨਵਾਦ ਮਹਾਰਾਜ ਸੱਚੇ ਪਾਤਸ਼ਾਹ ਦਾ, ਧੰਨਵਾਦ ਆ। ਆਹ ਲਾਸਟ ਵਾਲੀ ਟਰਾਲੀ ਹੈ, ਥੋੜ੍ਹੀ ਜਿਹੀ ਘੱਟ ਰਹਿ ਗਈ, ਮੰਨ ਲਓ ਅੱਧੀ ਕੁ ਟਰਾਲੀ ਰਹਿ ਗਈ। ਤੇ ਬਾਕੀ ਆਪਾਂ ਸੜਕ ਵਾਲੀ ਮੋਟਰ ਤੇ ਵੀ ਕਰਤੀ ਤੂੜੀ। ਤੇ ਉਧਰ ਰਾਤ ਹਨੇਰਾ ਹੋ ਗਿਆ ਸੀ, ਵੀਡੀਓ ਬਣੀ ਨਹੀਂ। ਬਾਕੀ ਇੱਧਰ ਆ ਕੇ ਚਾਰ ਟਰਾਲੀਆਂ ਬਣਾਤੀਆਂ, ਪੰਜਵੀਂ ਆ, ਪੰਜਵੀਂ ਭਰੀ ਨਹੀਂ ਹੈਗੀ, ਚਾਰ ਪੂਰੀਆਂ ਭਰ ਕੇ ਭੇਜਤੀਆਂ। ਤੇ ਆਹ ਲਾਸਟ ਵਾਲੀ ਟਰਾਲੀ ਹੈ। ਧੰਨਵਾਦ ਬਾਬੇ ਨਾਨਕ ਦਾ, ਜਿਹਨੇ ਬਹੁਤ ਵਧੀਆ ਕੰਮ ਚਲਾਇਆ ਤੇ ਸਾਥ ਦਿੱਤਾ। ਬਾਕੀ ਕਰਦੇ ਆਂ ਗੱਲ। ਮਸ਼ੀਨ ਖਾਲੀ ਕਰਨ ਲੱਗਿਆ ਰਾਜੂ, ਮਸ਼ੀਨ ਖਾਲੀ ਕਰਕੇ ਕੇਰਾਂ ਚਲਾ ਦਿਆਂਗੇ, ਬਾਕੀ ਝਾੜਾਂਗੇ ਸਮਾਰ ਕੇ ਬਾਅਦ ਦੇ ਵਿੱਚ, ਬਾਅਦ ਝਾੜਾਂਗੇ ਜਾਂ ਕੱਲ੍ਹ ਨੂੰ ਝਾੜਾਂਗੇ ਜਾਂ ਅਗਲੇ ਦਿਨ ਝਾੜਾਂਗੇ। ਤੇ ਹੁਣ ਕੇਰਾਂ ਖਾਲੀ ਕਰਤੀ ਹੈ ਮਸ਼ੀਨ। ਹੁਣ ਸੜਕ ਤੇ ਦੇਖਣਾ ਪਊਗਾ ਵੀ ਕੋਈ ਆਉਂਦਾ ਤਾਂ ਨਹੀਂ ਹੈਗਾ, ਤੇ ਸੜਕ ਤੇ ਆਉਣ ਤੋਂ ਪਹਿਲਾਂ ਪਹਿਲਾਂ ਬੰਦੇ ਦੇ ਖਾਲੀ ਕਰਨੀ ਹੈ, ਕੋਈ ਆ ਨਾ ਜਾਵੇ ਗਰਦ ਦੇ ਵਿੱਚ। ਕਰਦੇ ਕਰਦੇ ਪੁੱਤ ਹਿੰਮਤ ਕਰ, ਸੜਕ ਖਾਲੀ ਆ ਹੁਣ।
ਚਲ ਖਾਲੀ ਹੋ ਗਈ ਗਿਆ। ਚੱਲ ਕਰ ਲੈ ਉੱਗਰ ਸਿੱਧਾ, ਕ੍ਰਾਸ ਕੱਢ ਦੇ ਨਾਲੇ। ਅੱਜ ਤਾਂ ਹਵਾ ਉਹੀ ਬਹੁਤ ਚੱਲਦੀ ਆ, ਉੱਪਰ ਮਸ਼ੀਨ ਤੇ ਕਰਦੇ ਨਹੀਂ ਹੈਗੀ ਮਾੜੀ ਜਿਹੀ, ਉਹ ਉੱਥੇ ਥੱਲੇ ਪਿਆ ਫੂਸ ਬਸ। ਚੱਲ ਜੀ ਕਰਦੇ, ਚੱਲ ਚੱਲੀਏ ਘਰ ਨੂੰ।
ਚਲੋ ਚਲੋ।
ਕੱਢ ਕ੍ਰਾਸ। ਹਵਾ ਬਹੁਤ ਚੱਲਦੀ ਅੱਜ ਪੂਰਾ। ਇੰਨਾ ਸੁੱਕਾ ਲਾਂਗਾ ਸੀਗਾ। ਇੱਕੀ ਤਰੀਕ ਦੀ ਕਣਕ ਵੱਢੀ ਹੋਈ ਆ, ਪੰਦਰਾਂ ਦਿਨਾਂ ਬਾਅਦ ਤੂੜੀ ਕਰੀ ਅੱਜ, ਫਿਰ ਵੀ ਪੁਰਾ ਚੱਲਣ ਕਰਕੇ ਸਲਾਬ ਫੜ ਗਿਆ ਦੀ ਲਾਂਗਾ ਅੱਜ। ਚਲੋ ਚੱਲੀਏ ਘਰ ਨੂੰ।
ਓ ਯਾਰ ਚੱਕਣਾ ਉਧਰ।
ਚੱਕ ਲਿਆ। ਕਣਕ ਕੱਢੀ ਹੋਈ ਸੀ ਦੋ ਟਰਾਲੀਆਂ, ਤਿੰਨ ਤਿੰਨ ਚਾਰ ਟਰਾਲੀਆਂ ਦੇ ਵਿੱਚ ਜਿਹੜੇ ਦਾਣੇ ਨਿਕਲਦੇ ਨੇ ਉਹ ਕੱਢ ਕੇ ਪੱਲੀ ਦੇ ਉੱਥੇ ਹੀ ਰੱਖਤੇ ਮੌਜ ਨਾਲ। ਜਿੱਦਾਂ ਧੁੱਪ ਇੱਥੇ ਬੈਠਾ ਛਾਵੇਂ ਸਪੈਦੇ ਦੇ, ਉਹ ਬਲਕ ਦਾ ਵਿਚਾਲੇ ਹੀ ਖੜਾ ਹੁਣ। ਆ ਜਾ ਆ ਜਾ ਭੱਜਾ ਚੱਲੀਏ। ਅੱਜ ਬਾਬੇ ਦੀ ਕਿਰਪਾ ਨਾਲ ਆਪਣਾ ਕੰਮ ਹੋ ਗਿਆ ਜੀ ਖਤਮ। ਟਾਈਮ ਤਕਰੀਬਨ ਦੁਪਹਿਰ ਦੇ ਵੱਜ ਗਏ ਬਾਰਾਂ। ਅੱਜ ਮੰਨ ਲਓ ਵੀ ਲਗਭਗ ਪੰਜ ਕੁ ਟਰਾਲੀਆਂ ਅੱਜ ਹੋ ਗਈਆਂ, ਬਾਕੀ ਕੱਲ੍ਹ ਹੋ ਗਈਆਂ ਸੀ। ਉੱਧਰ ਸੂਏ ਵਾਲੀ ਮੋਟਰ ਤੇ ਕੰਮ ਖਤਮ ਕਰਦਾ ਸੀ, ਵੀਡੀਓ ਬਣਾਈ ਨਹੀਂ ਗਈ ਤੇ ਟਾਈਮ ਲੱਗਿਆ ਨਹੀਂ ਹੈਗਾ। ਤੇ ਹੁਣ ਅੱਜ ਰਹਿੰਦੀ ਵੀਡੀਓ ਅੱਜ ਬਣਾਈ ਆ। ਤੇ ਚੱਲ ਧਰ ਦਾਣੇ ਉੱਪਰ ਚੱਲੀਏ, ਹੁਣ ਪੰਡ ਬਣਾ ਕੇ ਉੱਪਰ ਧਰ ਦਈਏ। ਉਹ ਬੱਲੇ, ਹਾਂ ਹੋ ਗਿਆ ਬੱਲੇ ਬੱਲੇ, ਕਰਤਾ ਕੰਮ ਖਤਮ। ਚਲੋ ਵਧੀਆ ਵਧੀਆ, ਪਾ ਦੋ ਪਾ ਦੋ ਕਰ। ਆਹੀ ਰਹਿ ਗਿਆ ਬਸ, ਉਹ ਵੀ ਰਹਿੰਦਾ ਹਜੇ।
ਉਹ ਪਾ ਲਾਂਗੇ, ਉਹ ਪਾ ਦੇਗਾ।
ਹੈਂ?
ਦੇਖ ਕੇ ਮਾਂ ਖਾਲੀ ਕਰਾਂਗੇ ਕਿ ਨਾ ਪਊਗਾ, ਫਿਰ
ਪਾ ਦੋ, ਆਪਣਾ ਕੰਮ ਹੈ ਇਹਦਾ, ਜਾਂ ਮਰਜ਼ੀ ਪਾ ਦੋ। ਆਓ ਹੈਂ। ਲਓ ਜੀ, ਆਹ ਬੰਦੇ ਦੀ ਆਪਣੇ ਨਾਲ ਪੂਰਾ ਟੌਪ ਦਾ ਕੰਮ ਕੀਤਾ ਇਹਨਾਂ ਨੇ ਖਿੱਚ ਖਿੱਚ ਕੇ। ਆਹ ਹਜੇ ਕਰ ਲੈਣ ਦੇ ਅੰਦਰ। ਪੂਰਾ ਸਾਥ ਦਿੱਤਾ ਬੰਦਿਆਂ ਨੇ ਵੀ, ਪੂਰਾ ਕਾਇਮ ਨੇ ਬੰਦੇ ਸਾਰੀ। ਕਾਇਮ ਆ, ਕਾਇਮ ਨੇ ਬੰਦੇ ਪੂਰੇ। ਸੀਜ਼ਨ ਪੂਰਾ ਟੌਪ ਦਾ ਲੱਗ ਗਿਆ ਆਪਣਾ। ਰੀਪਰ ਵੀ ਲਿਆਂਦਾ, ਘਰੇ ਆ ਗਏ ਹੁਣ। ਇੱਧਰ ਅੱਧੀ ਕੁ ਟਰਾਲੀ ਆ ਵੀ ਰਹਿੰਦੀ ਆ ਖਾਲੀ ਕਰਨ ਨੂੰ, ਫਿਰ ਇਹ ਵੀ ਅੰਦਰ ਪਾਉਣੀ ਇਹਨਾਂ ਨੇ। ਦੋਏ ਘਰ ਭਰਤੇ, ਉਧਰਲਾ ਘਰ ਭਰ ਗਿਆ। ਉਧਰ ਤਾਂ ਨਹੀਂ ਪੈਂਦੀ ਹੋਰ ਤੂੜੀ? ਅੱਛਾ, ਉਧਰ ਨਹੀਂ ਪੈਂਦਾ। ਬਾਹਰੇ ਪਈ ਆ ਉਧਰ ਤੂੜੀ? ਉਧਰ ਹੀ ਪਈਆਂ ਨੇ, ਫਿਰ ਬਾਹਰ ਕਿਉਂ ਰੱਖੀ ਆ?
ਆਹ ਪਾ ਕੇ ਜਿਹੜੀਆਂ ਪੱਲੀਆਂ ਹੋਣਗੀਆਂ।
ਹਾਂ ਜੀ ਹਾਂ। ਸ਼ਾਮ ਦੇ ਬਈ ਪੰਜ ਵੱਜ ਗਏ, ਸਮਾਨ ਸਮੂਨ ਰੱਖ- ਲੱਗਿਆ ਸੈੱਟ ਕਰਕੇ ਲਾਉਣ ਵਾਸਤੇ। ਤੇ ਆਹ ਟਰਾਲੀ ਆਪਣੀ ਜਗ੍ਹਾ ਤੇ ਲਾਤੀ। ਉਧਰ ਕਣਕ ਪਈ ਸੀ ਟਰਾਲੀ 'ਚ, ਉਹ ਟਰਾਲੀ 'ਚ ਕਣਕ ਪਈ ਸੀ ਪੰਜ ਸੌ ਪੰਜਾਹ ਜਿਹੜੀ ਵੱਢੀ ਸੀ, ਉਹ ਵੀ ਢੋਲ ਭਰਤਾ। ਤੇ ਬੰਦੇ ਆਪਣੇ ਲੇਬਰ ਵਾਲੇ ਉਹ ਭਰ ਗਏ ਢੋਲ, ਉਹ ਗਏ ਨੇ ਹੁਣ ਮੋਟਰ ਦੇ ਨੂੰ। ਤੇ ਆਹ ਟਰਾਲੀ ਲਾਤੀ ਅੰਦਰ, ਰੀਪਰ ਖੜਾ ਹੈ ਜੀ ਇੱਧਰ, ਇਹਨੂੰ ਝਾੜਾਂਗੇ ਕੱਲ੍ਹ ਨੂੰ। ਤੇ ਹੁਣ ਸਾਰਾ ਕੰਮ ਸੈੱਟ ਕਰਤਾ, ਝਾੜੂ ਝੂੜੂ ਮਾਰਤਾ, ਇੱਧਰ ਵੀ ਝਾੜੂ ਮਾਰਤਾ ਤੇ ਆ ਵੀ ਐਨ ਡਨ ਹੋ ਗਿਆ। ਰਹਿ ਗਿਆ ਟਰੈਕਟਰ ਵਾਲਾ, ਕੱਲ੍ਹ ਨੂੰ ਟਰੈਕਟਰ ਲੈ ਕੇ ਜਾਵਾਂਗੇ ਇਹਦਾ ਝਾੜੂ ਮਾਰ ਕੇ। ਹੁਣ ਹਰਾ ਹਰਾ ਵੱਢ ਕੇ ਲਿਆਵਾਂਗੇ, ਇੱਕ ਅੰਦਰ ਲਾ ਦੇ ਤੰਗਲੀਆਂ ਅੰਦਰ ਰੱਖ ਦੇ, ਇੱਕ ਤੰਗਲੀ ਉੱਧਰਲੀ ਆ। ਲਓ ਜੀ, ਖੜਾਤਾ ਟਰੈਕਟਰ ਵੀ ਆਪਦੇ ਸਟੈਂਡ ਤੇ। ਹੁਣ ਲਿਆਉਣੇ ਆ ਮੱਝਾਂ ਵਾਸਤੇ ਹਰਾ ਵੱਢ ਕੇ, ਤੇ ਬਾਕੀ ਕਰੀਪਰ ਝਾੜਾਂਗੇ ਕੱਲ੍ਹ ਨੂੰ। ਸਾਰਾ ਕੁਝ ਲਾਤਾ ਜੀ ਅੰਦਰ, ਪਰਦਾ ਲਾਤਾ ਪਹਿਲਾਂ ਦੀ ਤਰ੍ਹਾਂ ਕਰਕੇ ਸਮਾਨ ਸੈੱਟ। ਰੀਪਰ ਉਧਰ ਸਾਰਾ ਝਾੜੂ ਝੂੜੂ ਮਾਰ ਕੇ ਕੰਮ ਕਰਤਾ ਖਤਮ ਆਪਾਂ ਨੇ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।